ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪਰਗਟ ਜਾਏ। ਸਤਿਗੁਰ ਜੀ ਦੇ ਹੁਕਮ ਨੂੰ ਮੰਨਣ ਵਾਲੇ ਮਨੁੱਖ ਦੇ ਜੀਵਨ ਕਾਲ ਦੇ ਰਸਤੇ ਵਿੱਚ ਰੁਕਾਵਟ ਨਹੀਂ ਆਉਂਦੀ ਤੇ ਅਜਿਹਾ ਗੁਰਮੁਖ ਵਿਅਕਤੀ ਆਪਣਾ ਜੀਵਨ ਕਾਲ ਸਮਾਂ ਬਾਖੂਬੀ, ਬਾਇੱਜ਼ਤ, ਪ੍ਰਸਿੱਧਤਾ ਲੈ ਕੇ ਸੱਚੇ ਦੇ ਦਰਬਾਰ ਪਹੁੰਚਦਾ ਹੈ। ਮੰਨੈ ਮੱਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਸੱਚੇ ਸਤਿਗੁਰੂ ਜੀ ਦਾ ਹੁਕਮ ਮੰਨਣ ਵਾਲਾ ਗੁਰਮੁਖ ਕਿਸੇ ਜਥੇਬੰਦੀ ਦੇ ਚਿੰਨ੍ਹ ਧਾਰਨ ਜਾਂ ਨਾ ਧਾਰਨ ਦੀ ਪਰਵਾਹ ਨਾ ਕਰਦਾ ਹੋਇਆ ਆਪਣੇ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਕਾਦਰ ਦੀ ਕੁਦਰਤ ਦੇ ਰਚੇ ਨਿਯਮ ਧਰਮ 'ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਦਾ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮੰਨ ਜਾਣੈ ਮਨ ਕੋਏ। ਐਸਾ ਉਸ ਨਿਰੰਜਨ ਪਰਮਾਤਮਾ ਦਾ ਨਾਮ ਹੈ ਕਿ ਜਿਹੜਾ ਇਸ ਨਾਮ ਨੂੰ ਮੰਨ ਕੇ, ਸਤਿਗੁਰ ਜੀ ਦੇ ਹੁਕਮ ਨੂੰ ਮੰਨ ਕੇ ਅਮਲ ਕਰ ਲਵੇ ਤਾਂ ਉਹ ਮਨੁੱਖ ਮਾਇਆ ਤੋਂ ਨਿਰੰਜਨ, ਕਾਲਖ ਰਹਿਤ ਹੋ ਕੇ ਭਵ ਸਾਗਰੋਂ ਪਾਰ ਮੁਕਤ ਹੋ ਜਾਂਦਾ ਹੈ।